ਸੂਬੇ ਅੰਦਰ ਇੱਕ ਪਾਸੇ ਸਰਕਾਰਾਂ ਗਰੀਬ ਲੋਕਾਂ ਨੂੰ ਵੱਖ-ਵੱਖ ਸਹੂਲਤਾਂ ਦੇਣ ਦੇ ਵੱਡੇ-ਵੱਡੇ ਦਾਅਵੇ ਕਰ ਰਹੀਆਂ ਨੇ, ਦੂਜੇ ਪਾਸੇ ਇਹ ਸਹੂਲਤਾਂ ਅਸਲ ਲੋੜਵੰਦ ਲੋਕਾਂ ਤੋਂ ਕੋਹਾਂ ਦੂਰ ਨਜ਼ਰ ਆ ਰਹੀਆਂ ਨੇ। ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਝੁੰਗੇ ਲਾਲ ਸਿੰਘ ਵਾਲਾ ਦੀ ਇੱਕ ਨੌਜਵਾਨ ਜੋ ਇਲਾਜ ਲਈ ਪੈਸਾ ਨਾ ਹੋਣ ਕਾਰਨ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ, ਜਿਸ ਦੇ ਇਲਾਜ ਲਈ ਸਰਕਾਰ ਦੀਆਂ ਸਰਕਾਰੀ ਸਹੂਲਤਾਂ ਵੀ ਕੰਮ ਨਹੀਂ ਆ ਰਹੀਆਂ ਤੇ ਗਰੀਬ ਪਰਿਵਾਰ ਰੋ ਰੋ ਕੇ ਲੋਕਾਂ ਕੋਲੋਂ ਮਦਦ ਦੀ ਮੰਗ ਕਰ ਰਿਹਾ ਹੈ। ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਪੰਜ ਮਹੀਨੇ ਪਹਿਲਾਂ ਸਾਡੇ ਪਿੰਡ ਵਿੱਚ ਹੜ੍ਹ ਦੀ ਸਥਿਤੀ ਬਣੀ ਸੀ। ਪਾਣੀ ਆਉਣ ਕਾਰਨ ਸਾਨੂੰ ਘਰਾਂ ਤੋਂ ਬੇਘਰ ਵੀ ਹੋਣਾ ਪਿਆ ਹੈ। ਆਪਣਾ ਘਰੇਲੂ ਸਮਾਨ ਬਚਾਉਣ ਦੇ ਲਈ ਕੋਠੇ ਦੀਆਂ ਛੱਤਾਂ ਤੇ ਰੱਖ ਕੇ ਟਾਈਮ ਲੰਘਾਇਆ ਹੈ। ਸਾਡਾ ਲੜਕਾ ਕੋਠੇ ਦੀ ਛੱਤ ਤੋਂ ਥੱਲੇ ਡਿੱਗ ਪਿਆ, ਉਸਦੇ ਮਣਕੇ ਹਿੱਲ ਗਏ ਅਤੇ ਇਲਾਜ ਲਈ ਕਈ ਹਸਪਤਾਲਾਂ ਵਿੱਚ ਲੈ ਕੇ ਜਾਂਦੇ ਰਹੇ, ਪਰ ਉਸ ਦਾ ਇਲਾਜ ਨਹੀਂ ਹੋ ਪਾਇਆ। ਹੁਣ ਉਸ ਦੇ ਪਿੱਛੇ ਡੂੰਘੇ ਡੂੰਘੇ ਜ਼ਖਮ ਬਣ ਗਏ ਨੇ। ਡਾਕਟਰਾਂ ਵੱਲੋਂ ਵੀ ਉਸ ਨੂੰ ਜਵਾਬ ਦੇ ਦਿੱਤਾ ਗਿਆ। ਇਹ ਕਿਹਾ ਗਿਆ ਹੈ ਕਿ ਇਸ ਤੇ ਲੱਖਾਂ ਰੁਪਏ ਦਾ ਖਰਚ ਆ ਸਕਦਾ ਹੈ। ਪਰਿਵਾਰ ਨੇ ਰੋ ਰੋ ਹੱਡਬੀਤੀ ਦੱਸੀ, ਕਿਹਾ ਕਿ ਸਾਡੇ ਕੋਲ ਨਾ ਪੈਸਾ ਹੋਣ ਕਰਕੇ ਅਸੀਂ ਇਸ ਦਾ ਹੋਰ ਇਲਾਜ ਨਹੀਂ ਕਰਵਾ ਸਕਦੇ। ਉਹਨਾਂ ਸਮਾਜ ਸੇਵੀ ਸੰਸਥਾਵਾਂ ਤੇ ਐਨ ਆਰ I ਵੀਰਾਂ ਅੱਗੇ ਮਦਦ ਦੀ ਗੁਹਾਰ ਲਗਾਈ ਹੈ।
ਜਸਬੀਰ ਕੌਰ, ਕੀ ਲੱਗਦੇ ਨੇ ਆਪਣੇ?
ਮੇਰੇ ਪਤੀ ਨੇ ਜੀ ਇਹ।
ਤੇ ਕਿਸ ਤਰ੍ਹਾਂ ਡਿੱਗ ਪਏ ਸੀਗੇ?
ਇਹ ਪਾਣੀ ਆਉਣ ਕਾਰਨ ਸਮਾਨ ਉੱਤੇ ਚੜਾ ਰਹੇ ਸੀ ਤੇ ਉੱਤੇ ਉਹ ਡਿੱਗ ਪਏ ਸੀ ਥੱਲੇ ਤੇ ਉਸ ਕਾਰਨ ਇਹਨਾਂ ਦੀ ਰੀੜ੍ਹ ਦੀ ਹੱਡੀ 'ਚ ਫ੍ਰੈਕਚਰ ਆ ਗਿਆ ਸੀ ਤੇ ਉਸ ਕਾਰਨ ਇਹ ਚੱਲ ਨਹੀਂ ਸਕਦੇ, ਜ਼ਖਮ ਵੀ ਬਹੁਤ ਜ਼ਿਆਦਾ ਹੋ ਗਏ ਨੇ।
ਹੂੰ ਹੂੰ। ਹਾਂ ਹਾਂ। ਹਾਂ ਹਾਂ।
ਤੇ ਮੈਂ ਮੇਰੀ ਛੋਟੀ ਜਿਹੀ ਬੱਚੀ ਹੈ ਸਾਲ ਦੀ ਤੇ ਇਹਨਾਂ ਤੋਂ ਸਿਵਾ ਹੋਰ ਕੋਈ ਨਹੀਂ ਹੈਗਾ ਸਾਡਾ।
ਹਾਂ। ਹਾਂ ਹਾਂ।
ਮੇਰੇ ਸਹੁਰੇ ਨੇ, ਉਹ ਵਿਚਾਰੇ ਕਮਾਉਣ ਜਾਂ ਫਿਰ ਘਰ ਦੀ ਰਖਵਾਲੀ ਕਰਨ ਜਾਂ ਸਾਡੇ ਕੋਲ ਰਹਿਣ।
ਹੂੰ ਹੂੰ।
ਇੱਕ ਹੀ ਕਮਰਾ ਹੈਗਾ, ਝੋਪੜੀ 'ਚ ਪਹਿਲਾਂ ਅਸੀਂ ਰਹਿੰਦੇ ਰਹੇ ਹਾਂ, ਫਿਰ ਹੁਣ ਇੱਕ ਹੀ ਕਮਰਾ, ਉਹ ਵੀ ਲੋਕਾਂ ਨੇ ਕਿਸੇ ਨੇ ਸਾਨੂੰ ਖੜ੍ਹਾ ਕਰਕੇ ਦਿੱਤਾ ਸਹਾਇਤਾ ਨਾਲ।
ਹੂੰ ਹੂੰ।
ਤੇ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਮੇਰੀ ਬੱਚੀ ਦੀ ਖਾਤਰ ਤੇ ਮੇਰੇ ਪਤੀ ਦੀ ਜ਼ਿੰਦਗੀ ਬਚਾਈ ਜਾਏ ਤੇ ਮਦਦ ਕੀਤੀ ਜਾਏ।
ਤੇ ਉਸ ਕਿਸ ਤਰ੍ਹਾਂ ਦੀ ਹੁਣ ਜ਼ਿੰਦਗੀ ਔਰ ਮੌਤ ਦੀ ਜੰਗ ਲੜ ਰਿਹਾ?
ਮੌਤ ਤੇ ਜ਼ਿੰਦਗੀ ਦੇ ਵਿੱਚ ਖੜ੍ਹੇ ਹਾਂ, ਕੋਈ ਜ਼ਖਮ ਬਹੁਤ ਜ਼ਿਆਦਾ ਹੋ ਗਏ ਨੇ, ਕੋਈ ਵੀ ਇਲਾਜ ਨਹੀਂ ਹੋ ਰਿਹਾ, ਕਿਤੇ ਵੀ ਲੈ ਕੇ ਜਾਂਦੇ ਹਾਂ, ਕਾਰਡ ਵੀ ਨਹੀਂ ਨਹੀਂ ਕਾਰਡ ਵੀ ਨਹੀਂ ਚੱਲ ਰਿਹਾ ਜੀ ਸਾਡਾ।
ਜ਼ਖਮ ਕਿੰਨੇ ਕੁ ਬਣ ਚੁੱਕੇ ਨੇ ਇਹਦੇ? ਕਾਰਡ ਕਾਰਡ ਜੇ ਲੈ ਕੇ ਗਏ, ਕਾਰਡ ਵੀ ਨਹੀਂ ਚੱਲਿਆ ਤੁਹਾਡਾ? ਹੁਣ ਮੰਗੇ ਵੀ?
ਹਾਂਜੀ, ਸਾਡੀ ਮਦਦ ਕੀਤੀ ਜਾਵੇ, ਜਿੰਨਾ ਵੀ ਹੋ ਸਕੇ ਸਾਡੀ ਮਦਦ ਕੀਤੀ ਜਾਵੇ, ਮੇਰੇ ਪਤੀ ਦੀ ਜ਼ਿੰਦਗੀ ਬਚਾਈ ਜਾਵੇ ਛੋਟੀ ਬੱਚੀ ਦੀ ਖਾਤਰ।
ਠੀਕ। ਹੂੰ ਹੂੰ।
ਤੇ ਪਾਣੀ ਆਉਣ ਕਾਰਨ ਤੇ ਅਸੀਂ ਆਪਦੀ ਜਾਨ ਬਚਾਉਣ ਲਈ, ਆਪਦੇ ਦਾਣੇ ਬਚਾਉਣ ਲਈ ਥੋੜ੍ਹੇ ਬਹੁਤੇ, ਤੇ ਉਹ ਬੱਚਾ ਉੱਤੇ ਸਮਾਨ ਸੱਟ ਰਿਹਾ ਸੀ ਤੇ ਉਹ ਬੱਚਾ ਡਿੱਗਿਆ ਏ।
ਹੂੰ ਹੂੰ। ਹੂੰ ਹੂੰ।
ਡਿੱਗਣ ਕਾਰਨ ਉਹਦੇ ਹੱਡੀ, ਰੀੜ੍ਹ ਦੀ ਹੱਡੀ 'ਚ ਸੱਟ ਵੱਜ ਗਈ।
ਹੂੰ
ਕਹਿੰਦੇ ਰੀੜ੍ਹ ਦੀ ਹੱਡੀ ਦੇ ਵਿੱਚ ਮਣਕੇ ਹੈ, ਕੋਈ ਕਹਿੰਦਾ ਨਾੜ ਦਬਾਈ ਗਈ ਹੈ।
ਹੂੰ। ਹੂੰ।
ਡਾਕਟਰਾਂ ਨੇ ਪੈਸਾ ਮੰਗ ਚੁੱਕੇ, ਚਾਰ ਪੰਜ ਲੱਖ ਰੁਪਇਆ ਮੰਗਿਆ ਉਹਨਾਂ ਨੇ।
ਇਲਾਜ ਹੋਇਆ ਨਹੀਂ ਅਜੇ?
ਸਾਡੇ ਕੋਲ ਇਲਾਜ ਨਹੀਂ ਕਰਾਇਆ ਗਿਆ ਤੇ ਅਸੀਂ ਆਪਦਾ ਕਿੰਨਾ ਸੀ ਘਰ ਦਾ ਸਮਾਨ ਹੀ ਵੇਚ ਚੁੱਕੇ, ਘਰ ਵੀ ਵੇਚ ਚੁੱਕੇ, ਮੱਝ ਵੀ ਵੇਚ ਚੁੱਕੇ ਅਸੀਂ ਇਲਾਜ ਦੇ ਪਿੱਛੇ ਅਸੀਂ, ਤੇ ਸਾਡਾ ਕੋਈ ਇਲਾਜ ਨਹੀਂ ਹੋਇਆ।
ਹੂੰ, ਇਲਾਜ ਪਿੱਛੇ।
ਕਿਸੇ ਤਰ੍ਹਾਂ ਦਾ ਵੀ।
ਹੁਣ ਕਿਸ ਤਰ੍ਹਾਂ ਦੇ ਜ਼ਖਮ ਬਣ ਚੁੱਕੇ ਨੇ? ਬੱਚਾ ਤੁਹਾਡਾ ਕਿਸ ਤਰ੍ਹਾਂ ਦੀ ਜ਼ਿੰਦਗੀ ਲੜ ਰਿਹਾ ਹੁਣ?
ਬਹੁਤ ਜੀ, ਬਹੁਤ ਜ਼ਖਮ ਹੋ ਚੁੱਕੇ ਆ, ਡੂੰਘੇ ਡੂੰਘੇ ਜ਼ਖਮ ਹੋ ਚੁੱਕੇ, ਦੋ ਤਿੰਨ ਤਿੰਨ ਇੰਚ ਡੂੰਘੇ ਜ਼ਖਮ ਹੋ ਗਏ ਆ।
ਹੂੰ ਹੂੰ।
ਤੇ ਇਲਾਜ ਉਹਨਾਂ ਨੇ ਪੈਸੇ ਮੰਗ ਚੁੱਕੇ, ਤਿੰਨ ਚਾਰ ਲੱਖ ਰੁਪਈਆ ਮੰਗੇ ਵੀ ਇਲਾਜ ਹੋਵੇਗਾ।
ਕਿੱਥੇ ਕਿੱਥੇ ਕਰਾ ਕੇ ਆਏ ਤੁਸੀਂ? ਇਲਾਜ ਕਿੱਥੇ ਕਰਾਉਂਦੇ ਰਹੇ ਸੀ?
ਬੜੀ ਥਾਂ ਤੇ ਭੱਜ ਚੁੱਕੇ ਹਾਂ ਅਸੀਂ ਆਪਦੇ ਇਲਾਜ।
ਕੋਈ ਕਾਰਡ ਕੂਡ ਚੱਲਿਆ ਨਹੀਂ ਤੁਹਾਡਾ ਬਿਲਕੁਲ?
ਨਹੀਂ ਜੀ।
ਕੀ ਕਹਿੰਦੇ, ਕਾਰਡ ਨਹੀਂ ਚੱਲਣਾ?
ਨਹੀਂ ਜੀ।
ਪੈਸੇ ਮੰਗ ਰਹੇ ਨੇ?
ਹਾਂਜੀ, ਪੈਸੇ ਮੰਗਦੇ, ਚਾਰ ਪੰਜ ਲੱਖ ਰੁਪਏ ਲੱਗੇਗਾ ਤੇ ਫਿਰ ਮੁੰਡਾ ਇਹ ਬਚੇਗਾ, ਤੇ ਨਾ ਹੀ ਤੁਰ ਪਾ ਸਕਦਾ।
ਹੂੰ ਹੂੰ।
ਡਿੱਗਣ ਹੀ ਰੀੜ੍ਹ ਦੀ ਹੱਡੀ ਸੱਟ ਵੱਜਣ ਕਾਰਨ।
ਹੂੰ ਉਹ ਤਾਂ ਹੂੰ ਹੂੰ। ਹੁਣ ਕਿਸ ਤਰ੍ਹਾਂ ਤੁਸੀਂ ਜਿਹੜੀ ਇੰਨੀ ਚਿੰਤਾ 'ਚ ਪਏ ਤੇ ਕਿਸ ਤਰ੍ਹਾਂ ਦੇ ਹੁਣ ਹਾਲਾਤ ਬਣੇ ਤੁਹਾਡੇ ਘਰ ਦੇ?
ਸਾਡੇ ਘਰ ਦੇ ਪਾਣੀ ਆਰਨ ਕਾਰਨ ਇਹ ਹਾਲਾਤ ਬਣ ਚੁੱਕੇ ਸਾਡੇ, ਤੇ ਇਸ ਬੱਚੇ ਦੇ ਲਈ ਅਸੀਂ ਇਲਾਜ ਲਈ ਮੰਗ ਮੰਗਦੇ ਹਾਂ ਵੀ ਸਾਡੀ ਮਦਦ ਕੀਤੀ ਜਾਵੇ ਤੇ ਇਸ ਬੱਚੇ ਦਾ ਇਲਾਜ ਕੀਤਾ ਜਾਵੇ।
ਹੂੰ ਹੂੰ।
ਸਾਡੇ ਕੋਲ ਇੱਕ ਰੁਪਈਆ ਜਾਣ ਵਾਸਤੇ ਨਹੀਂ ਕਿਤੇ ਹੈਗਾ ਵੀ ਬੱਚੇ ਨੂੰ ਅਸੀਂ ਲੈ ਕੇ ਜਾ ਸਕੀਏ।
ਤੇ ਵਿਆਹ ਸੀ, ਬੱਚੇ ਕਿੰਨੇ ਨੇ ਮੁੰਡੇ ਦੇ?
ਇੱਕ ਬੇਟਾ, ਬੇਟੀ ਹੈਗੀ ਇੱਕ ਉਸਦੀ।
ਛੋਟੀ ਬੱਚੀ ਹੈ?
ਹਾਂਜੀ, ਸਾਲ ਦੀ ਬੇਟੀ ਉਹਦੀ।
ਹੁਣ ਕੀ ਮੰਗ ਵੀ ਉਹਦੇ ਖਾਤਰ ਹੀ ਕਿਸੇ?
ਹਾਂ, ਉਹਦੀ ਬੱਚੀ ਦੇ ਲ- ਮੂੰਹ ਨੂੰ ਤੇ ਇੱਕ ਲੜਕਾ ਹੈ ਤੇ ਉਹਦੀ ਜ਼ਿੰਦਗੀ ਦਾ ਸਵਾਲ ਹੈ ਤੇ ਉਹਦੀ ਜ਼ਿੰਦਗੀ ਬਚਾਈ ਜਾਵੇ ਸਭ ਭੈਣਾਂ ਭਰਾਵਾਂ ਦੇ ਨਾਲ, ਤੇ ਸਾਡੀ ਮਦਦ ਕੀਤੀ ਜਾਵੇ।
ਹੂੰ। ਹੂੰ ਹੂੰ। ਹੂੰ ਹੂੰ। ਹੂੰ ਹੂੰ। ਤੇ ਹੁਣ ਕੀ ਅ, ਲੋਕਾਂ ਤੋਂ ਕੀ ਫਰਿਆਦ ਕਰਨਾ ਚਾਹੁੰਦੇ ਹੋ?
ਲੋਕਾਂ ਤੋਂ ਇਹੀ ਕਹਿੰਦੇ ਆ ਵੀ ਸਾਨੂੰ ਸਹਾਇਤਾ ਕੀਤੀ ਜਾਵੇ ਸਾਡੀ ਤੇ ਲੜਕੇ ਦੀ ਜ਼ਿੰਦਗੀ ਬਚ ਜਾਵੇ।
ਹੂੰ ਹੂੰ। ਤੁਸੀਂ ਕੁਛ ਵੇਚਿਆ ਵੀ ਇਲਾਜ ਵਾਸਤੇ?
ਹਾਂਜੀ, ਸਭ ਕੁਝ ਵੇਚ ਚੁੱਕੇ ਹਾਂ, ਘਰ ਵੀ ਵੇਚ ਚੁੱਕੇ ਹਾਂ, ਮੱਝ ਵੀ ਵੇਚ ਚੁੱਕੇ ਹਾਂ ਤੇ ਕਿੰਨਾ ਹੈਗਾ ਸੀ ਆਪਦਾ ਸਭ ਕੁਝ ਵੇਚ ਚੁੱਕੇ ਹਾਂ ਅਸੀਂ।
ਕੀ ਵੇਚਿਆ? ਹਾਂ ਹਾਂ। ਤੇ ਹੁਣ ਰਹਿੰਦੇ ਕਿੰਦੇ ਚ ਪਏ ਤੁਸੀਂ?
ਹੁਣ ਅਸੀਂ ਇੱਕ ਝੋਪੜੀ 'ਚ ਰਹਿੰਦੇ ਹਾਂ।
ਹਾਂ ਹਾਂ। ਆਰਜੀ ਤੌਰ ਤੇ ਮਕਾਨ ਵੀ ਬਣਾਇਆ ਬੜਾ?
ਹਾਂਜੀ, ਆਰਜੀ ਤੌਰ ਤੇ ਛੋਟਾ ਜਿਹਾ ਸਭ ਰਲ ਮਿਲ ਕੇ ਮਾੜਾ ਮੋਟਾ ਆਸੇ ਪਾਸੇ ਵਾਲਿਆਂ ਨੇ ਉਹ ਸਾਨੂੰ ਖੜਾ ਕਰਕੇ ਦਿੱਤਾ ਹੈ। ਉਸ ਮੰਜੀ ਉਸ ਦੀ ਉਹਦੀ ਵਿੱਚ।
ਹੂੰ। ਸਰਕਾਰਾਂ ਨੇ ਕੋਈ ਛੱਤਾਂ ਦਾ ਤੁਹਾਨੂੰ ਕੁਛ ਨਹੀਂ ਦਿੱਤਾ ਅਜੇ ਤੱਕ?
ਸਰਕਾਰਾਂ ਨੇ ਕੁਛ ਨਹੀਂ ਦਿੱਤਾ ਜੀ।
ਕੋਈ ਛੱਤ ਦਾ ਮੁਆਵਜ਼ਾ ਨਹੀਂ ਦਿੱਤਾ ਕਿਸੇ ਤਰ੍ਹਾਂ?
ਨਹੀਂ ਜੀ, ਕੋਈ ਛੱਤ ਦਾ ਨਹੀਂ ਦਿੱਤਾ, ਦੋ ਮਕਾਨ ਡਿੱਗ ਚੁੱਕੇ, ਕੋਈ ਕੁਛ ਨਹੀਂ ਦਿੱਤਾ ਸਾਨੂੰ ਉਹਨਾਂ ਦਾ।
ਹੁਣ ਕੀ ਮੰਗ ਹੈ?
ਹੁਣ ਇਹ ਮੰਗ ਹੈ ਬੱਚੇ ਦੀ ਤੇ ਸਾਡੇ ਘਰ ਦੇ ਹਾਲਾਤ ਨੂੰ ਮਦਦ ਦਿੱਤੀ ਜਾਵੇ।
ਮਦਦ ਮਦਦ ਮਿਲਣੀ ਚਾਹੀਦੀ।
ਮੇਰਾ ਨਾਮ ਮਨਜੀਤ ਕੌਰ ਹੈ।
ਮਨਜੀਤ ਕੌਰ, ਕਿੱਥੋਂ ਦੇ ਰਹਿਣ ਵਾਲੇ ਹੋ ਤੇ ਇਹ ਕੀ ਲੱਗਦਾ ਜਿਹੜਾ ਤੁਹਾਡੇ?
ਅਸੀਂ ਜੀ, ਇਹ ਮੇਰਾ ਵੀਰਾ ਅਤੇ ਅਸੀਂ ਬਾਰਡਰ 'ਤੇ ਰਹਿਣ ਵਾਲੇ ਹਾਂ, ਬਿਲਕੁਲ ਦਰਿਆ ਦੇ ਕਿਨਾਰੇ ਦੇ ਨਾਲ ਰਹਿਣ ਵਾਲੇ ਹਾਂ।
ਹੂੰ।
ਅਤੇ ਸਾਡਾ ਜਦੋਂ ਵੀ ਪਾਣੀ ਆਉਂਦਾ, ਸਾਡਾ ਸਾਰਾ ਕੁਝ ਲੈ ਕੇ ਨਾਲੇ ਆਪਣੇ ਪਾਣੀ ਦੇ ਵਿੱਚ ਹੀ ਲੈ ਕੇ ਨਾਲ ਰੁੜ ਕੇ।
ਤਬਾਹ ਹੋ ਜਾਂਦਾ, ਕਿਸ ਤਰ੍ਹਾਂ ਦੇ?
ਹਾਂਜੀ, ਬਹੁਤ ਜ਼ਿਆਦਾ ਤਬਾਹੀ ਹੁੰਦੀ ਹੈ।
ਤਬਾਹੀ ਫੇਰਦਾ ਪਾਣੀ।
ਸਾਡੇ ਘਰੇ ਕਮਰੇ ਸਾਡੇ ਡਿੱਗ ਚੁੱਕੇ ਨੇ। ਸਾਡਾ ਵੀਰਾ ਦਾਣੇ ਕੱਢ ਕੇ ਉੱਤੇ ਛੱਤ 'ਤੇ ਲਿਜਾ ਰਹੇ ਸੀ, ਪਾਣੀ ਬਹੁਤ ਜ਼ਿਆਦਾ ਆ ਗਿਆ ਸੀ ਅਤੇ ਵੀਰੇ ਦੇ ਡਿੱਗਣ ਕਾਰਨ ਸੱਟ ਵੱਜ ਚੁੱਕੀ ਸੀ ਅਤੇ ਉਹਦੇ ਕਮਰ ਵਿੱਚ ਕਹਿੰਦੇ ਆ ਮਣਕੇ ਮਤਲਬ ਡਿੱਗ ਚੁੱਕੇ ਆ, ਕੋਈ ਕਹਿੰਦਾ ਹੱਡੀ ਫਰੈਕਚਰ ਹੋ ਗਈ ਆ ਅਤੇ ਇਸ ਲਈ ਉਹਦੇ ਲੱਤਾਂ ਤੋਂ ਚੱਲ ਨਹੀਂ ਸਕਦੇ, ਤੁਰ ਨਹੀਂ ਸਕਦੇ।
ਹੂੰ।
ਪਿੱਛੇ ਬਹੁਤ ਜ਼ਿਆਦਾ ਜ਼ਖਮ ਵੀ ਹੋ ਚੁੱਕਿਆ ਅਤੇ ਸਾਨੂੰ।
ਕਿੰਨਾ ਕੁ ਜ਼ਖਮ ਜ਼ਿਆਦਾ ਡੂੰਘਾ ਹੋ ਚੁੱਕਾ ਜਿਹੜਾ ਹੁਣ ਡਾਕਟਰਾਂ ਵੱਲੋਂ ਜਵਾਬ ਦਿੱਤਾ ਗਿਆ, ਕੀ ਕਾਰਨ?
ਹਾਂਜੀ, ਦੋ ਤਿੰਨ ਇੰਚ ਡੂੰਘਾ ਹੋ ਚੁੱਕਾ ਹੈ, ਬਹੁਤ ਜ਼ਿਆਦਾ ਡੂੰਘਾ ਹੈ ਅਤੇ ਕਹਿੰਦੇ ਵੀ ਇਲਾਜ ਸਾਡੇ ਵੱਸ ਤੋਂ ਬਾਹਰ ਹੈ, ਵੀ ਨਹੀਂ ਇਲਾਜ ਸਾਡੇ ਤੋਂ ਨਹੀਂ ਹੋ ਸਕਦਾ।
ਹੂੰ।
ਅਤੇ ਇਸ ਲਈ ਸਾਨੂੰ ਸਭ ਤੋਂ ਜ਼ਿਆਦਾ ਭੈਣਾਂ ਭਰਾਵਾਂ ਦੀ ਮਦਦ ਚਾਹੀਦੀ ਏ। ਸਾਡੇ 'ਤੇ ਸਰਕਾਰ ਨੇ ਕੋਈ ਸਾਡੀ ਸਹਾਇਤਾ ਨਹੀਂ ਕੀਤੀ, ਨਾ ਹੀ ਸਾਡੇ ਸਰਪੰਚ ਨੇ ਕੀਤੀ, ਨਾ ਹੀ ਸਾਡੇ ਕਿਸੇ ਨੇ ਅੱਜ ਤੱਕ ਸੁਣੀ। ਅਤੇ ਸਾਨੂੰ ਤਿੰਨ ਚਾਰ ਲੱਖ ਰੁਪਈਆ ਮੰਗ ਚੁੱਕੇ ਨੇ ਡਾਕਟਰ। ਸਾਡੇ ਕੋਲ ਕੁਝ ਵੀ ਇਸ ਟਾਈਮ ਨਹੀਂ ਹੈਗਾ। ਸਾਡੇ ਕੋਲ ਇੱਕ ਸਿਰਫ ਸਾਡੀ ਮੱਝ ਸੀਗੀ, ਅਸੀਂ ਉਹ ਵੀ ਵੇਚ ਕੇ ਆਦੇ ਵੀਰੇ 'ਤੇ ਇਲਾਜ 'ਤੇ ਲਾ ਦਿੱਤੇ ਆ।
ਇਲਾਜ ਪਿੱਛੇ।
ਇਸ ਲਈ ਸਾਡੇ ਕੋਲ ਕੁਝ ਵੀ ਇਸ ਟਾਈਮ ਨਹੀਂ ਹੈਗਾ, ਨਾ ਹੀ ਸਾਡੀ ਜ਼ਮੀਨ।
ਹੂੰ
ਅਸੀਂ ਮਿਹਨਤ ਕਰਦੇ ਹਾਂ, ਸਿਰਫ ਡੈਡੀ ਕਮਾਉਣ ਵਾਲੇ ਆ, ਵੀਰਾ ਮੰਜੇ 'ਤੇ ਡਿੱਗਿਆ ਹੋਇਆ ਅਤੇ ਇੱਕ ਵੀਰੇ ਦੀ ਛੋਟੀ ਜਿਹੀ ਗੁੱਡੀਆ, ਅਸੀਂ ਦੋ ਭੈਣਾਂ ਹੈਗੀਆਂ।
ਹੂੰ, ਇੱਕੋ ਭਰਾ?
ਹਾਂਜੀ, ਇੱਕ ਹੀ ਆ ਭਰਾ।
ਤੇ ਹੁਣ ਕੀ ਮਦਦ ਦੀ ਗੁਹਾਰ ਲਵਾਉਂਦੇ, ਕੀ ਕਹਿਣਾ ਚਾਹੁੰਦੇ?
ਅਸੀਂ ਇਹੀ ਕਹਿੰਦੇ ਹਾਂ ਵੀ ਸਾਡੇ ਵੀਰੇ ਦਾ ਇਲਾਜ ਕਰਾਇਆ ਜਾਵੇ। ਸਾਰੇ ਭੈਣ ਭਰਾਵਾਂ ਨੂੰ ਰਲ ਕੇ ਕਹਿਣਾ ਚਾਹੁੰਦੇ ਹਾਂ ਵੀ ਸਾਡੀ ਮਦਦ ਕੀਤੀ ਜਾਵੇ।
ਹੂੰ ਹੂੰ ਤੇ ਡਾਕਟਰਾਂ ਵੱਲੋਂ ਕਿੰਨੇ ਕੁ ਪੈਸੇ ਮੰਗੇ ਗਏ ਸੀਗੇ?
ਉਹ ਕਹਿੰਦੇ ਆ ਤਿੰਨ ਚਾਰ ਲੱਖ ਰੁਪਈਆ ਖਰਚਾ ਆ ਜਾਏਗਾ।
ਇਹ ਬਿਲਕੁਲ
ਸਾਡੇ ਕੋਲ ਇੰਨੇ ਪੈਸੇ ਨਹੀਂ ਗੇ ਜੀ।
ਕਿੰਨਾ ਕੁ ਜ਼ਖਮ ਹੈ? ਬਹੁਤ ਜ਼ਿਆਦਾ ਡੂੰਘਾ?
ਬਹੁਤ ਜ਼ਿਆਦਾ ਜ਼ਖਮ ਆ ਜੀ ਪਿੱਛੇ, ਬਹੁਤ ਜ਼ਿਆਦਾ, ਗੋਡਿਆਂ 'ਤੇ ਵੀ, ਪਿੱਛੇ ਵੀ, ਇੱਕ ਸਾਈਡ 'ਤੇ ਇਵੇਂ ਪੈ ਰਹਿੰਦੇ ਆ, ਨਾ ਹੀ ਪੈਰ ਹਿਲਦੇ ਆ, ਨਾ ਹੀ ਲੱਤਾਂ, ਜਿੱਥੇ ਪਿਆ ਉੱਥੇ ਹੀ ਪੈ ਰਹਿੰਦੇ ਆ।
ਤੇ ਜੇ ਪੰਜ ਲੱਖ ਦੀ ਸਰਕਾਰ ਕਹਿੰਦੀ ਕਾਰਡ ਤੇ ਬਿਲਕੁਲ ਤੁਹਾਨੂੰ ਸੇਵਾਵਾਂ ਫਰੀ ਮਿਲਣਗੀਆਂ, ਉਹਦੇ 'ਚ ਤੁਸੀਂ ਇਲਾਜ ਕਰਾ ਕੇ ਦੇਖਿਆ, ਕੋਈ ਹੋਇਆ ਨਹੀਂ?
ਨਹੀਂ ਜੀ, ਸਾਡੀ ਕਿਸੇ ਡਾਕਟਰਾਂ ਨੇ ਨਹੀਂ ਸੁਣੀ। ਕਹਿੰਦੇ ਨਹੀਂ, ਸਾਡੇ ਵੱਸ ਤੋਂ ਬਾਹਰ, ਨਾ ਹੀ ਸਾਡੀ ਸਿਮ ਚੱਲੀ, ਨਾ ਹੀ ਕੁਝ ਹੋਇਆ। ਅਸੀਂ ਬਹੁਤ ਜ਼ਿਆਦਾ।
ਕਾਰਡ ਬਣਿਆ ਤੁਹਾਡਾ?
ਹਾਂਜੀ, ਸਾਡੇ।
ਡਾਕਟਰ ਚਲਾਉਂਦੇ ਨਹੀਂ ਕਿ?
ਨਹੀਂ ਜੀ, ਚੱਲਿਆ ਹੀ ਨਹੀਂ ਕਾਰਡ ਕਹਿੰਦੇ।
ਕੀ ਕਹਿੰਦੇ, ਚੱਲਣਾ ਹੀ ਨਹੀਂ, ਇਲਾਜ ਨਹੀਂ ਹੋਣਾ ਇਹਦੇ ਤੇ?
ਨਹੀਂ, ਹਾਂ, ਇਹਦਾ ਇਲਾਜ ਸਾਡੇ ਤੋਂ ਨਹੀਂ ਹੋਇਆ, ਇਹ ਵੱਸ ਤੋਂ ਬਾਹਰ, ਕਹਿੰਦੇ ਨਹੀਂ, ਸਾਡੇ ਤੋਂ ਨਹੀਂ ਹੋ ਸਕਦਾ। ਅਤੇ ਅਸੀਂ ਬਹੁਤ ਜ਼ਿਆਦਾ ਪ ਮਤਲਬ ਭਜਾਈ ਕੀਤੀ ਹੈ, ਹੋਸਪਿਟਲ ਲੈ ਕੇ ਗਏ ਸੀ, ਕਿਤੇ ਵੀ ਸਾਡੀ ਸੁਣਵਾਈ ਨਹੀਂ ਹੋਈ, ਨਾ ਹੀ ਇਹਦਾ ਇਲਾਜ ਹੋਇਆ ਵੀਰੇ ਦਾ।
ਹੁਣ ਤੁਸੀਂ ਲੋਕਾਂ ਤੋਂ, ਸਮਾਜ ਸੇਵੀ ਤੇ ਕੀ ਮੰਗ ਕਰਦੇ ਹੋ?
ਅਸੀਂ ਇਹੀ ਕਹਿੰਦੇ ਹਾਂ ਕਿ ਸਾਡੀ ਜਿੰਨੇ ਵੀ ਵੀਰ ਭੈਣ ਭਰਾਵਾਂ ਨੇ ਕਿੰਨੀ ਮਦਦ ਕਰਨ, ਜਿੰਨੀ ਵੀ ਹੋ ਸਕੇ।
ਵੀਡੀਓ ਦੇਖਣ।
ਹਾਂਜੀ।
ਹੂੰ ਹੂੰ ਮਦਦ ਕੀਤੀ ਜਾਵੇ।
ਅਤੇ ਅਸੀਂ, ਹਾਂਜੀ, ਮਦਦ ਕੀਤੀ ਜਾਵੇ। ਵੀਰਾ ਸਾਡਾ ਇਹੀ ਇੱਕੋ ਹੀ ਆ, ਅਸੀਂ ਦੋ ਭੈਣਾਂ ਅਤੇ ਸਾਡੀ ਇਹਦੇ ਵੀਰੇ ਦੀ ਇੱਕੋ ਗੁੜੀਆ ਸਾਲ ਦੀ ਆ।
ਠੀਕ।
ਅਸੀਂ ਇਹੀ ਕਹਿੰਦੇ ਹਾਂ ਵੀ ਸਾਡਾ ਪਾਣੀ ਆਉਣ ਕਾਰਨ ਬਹੁਤ ਜ਼ਿਆਦਾ ਨੁਕਸਾਨ ਹੋਇਆ ਅਤੇ ਸਾਡੇ ਵੀਰੇ ਦੀ ਬਹੁਤ ਜ਼ਿਆਦਾ ਹਾਲਤ ਮਾੜੀ ਆ ਅਤੇ ਸਾਡੀ ਹੈਲਪ ਕੀਤੀ ਜਾਵੇ ਜਿੰਨੀ ਵੀ ਕਿਸੇ ਤੋਂ ਹੋ।